ਸਤਿ ਸ੍ਰੀ ਅਕਾਲ ਜੀ, ਤੁਹਾਡਾ ਅਰਸ਼ਦੀਪ ਸਿੰਘ ਦਿਓਲ ਸਵਾਗਤ ਹੈ ਨਵੇਂ ਚੈਨਲ ਤੇ। ਓਕੇ, ਟਰੈਕਟਰ ਦੀ ਵੀਡੀਓ ਵਿੱਚ ਹੁਣ ਆਪਾਂ ਚੱਲਦੇ ਖੇਤ, ਟਰੈਕਟਰ ਧੋਣ ਚੱਲਦੇ ਆ। ਆਪਣਾ ਟਰੈਕਟਰ ਆਪਾਂ ਲੈ ਲਏ ਫਰੂਟੀਆਂ ਦੋ ਦੋ। ਹੁਣ ਆਪਾਂ ਚੱਲਦੇ ਆ ਖੇਤ। ਖੇਤ ਬੈਠੇ ਟਰੈਕਟਰ ਨਾਲ ਬਈ। ਆਪਾਂ ਟਰੈਕਟਰ ਇਸ ਟਾਈਮ ਦੇਖ ਸਕਦੇ ਹੋ ਗੇਅਰ ਅਮਰੀਕਾ ਤੇ ਇੱਧਰ। ਹਾਂਜੀ, ਆਪਾਂ ਆਪਣੇ ਖੇਤ ਜਾਂਦੇ ਆ। ਓਕੇ, ਖੇਤ ਜਾ ਕੇ ਸਿੱਧਾ ਹੁਣ ਮਿਲਦੇ ਆ। ਚਲੋ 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 ਚਲੋ। ਆਓ ਬੈ ਚਲੋ, ਆਪਾਂ ਆ ਗਏ ਆਪਣੇ ਮੋਟਰ ਤੇ। ਮੋਟਰ ਚੱਲਦੀ ਆ ਕਿਉਂਕਿ ਟਰੈਕਟਰ ਧੋਣਾ ਸੀ ਘਰੇ, ਬੈਲ ਬਾਹਰ ਚੱਲਦੀ ਆ ਨਾ। ਆਪਾਂ ਪੰਪ ਹੀ ਲੈ, ਪੰਪ 'ਚ ਪਾਣੀ ਭਰ ਕੇ ਛਿੜਕਾਂਗੇ ਟਰੈਕਟਰ ਤੇ। ਬਸ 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 ਬਸ। ਦੇਖੋ ਖੇਤ ਦੇ ਨਜ਼ਾਰੇ, ਪਿੰਡਾਂ ਵਾਲਿਆਂ ਨੂੰ ਤਾਂ ਦਿਖਦੇ ਹੀ ਹੁੰਦੇ ਆ। ਉਧਰ ਹੁਣ ਗੁਰਦੁਆਰਾ ਦਿਖਾਉਣਾ, ਬਾਹਰ ਨੂੰ ਆਈ ਫੋਨ ਦਾ। ਦੇਖਿਓ ਹੁਣ ਗੁਰਦੁਆਰਾ ਦਿਖਦਾ, ਉਹ ਦੇਖੋ।
ਕੱਦੂ ਕਾ ਟਰੈਕਟਰ ਧੋਤਾ।
ਆਪਾਂ ਟਰੈਕਟਰ ਧੋਣੇ ਆ। ਓਕੇ। ਓਕੇ ਦੋਸਤੋ, ਆਪਾਂ ਇੱਕ ਸ਼ਾਟ ਲੈ ਲਿਆ, ਜਾ ਕੇ ਇੰਸਟਾਗ੍ਰਾਮ ਤੇ ਚਾੜਾਂਗੇ। ਫਰੂਟੀ ਆਪਣੀ ਤਿਆਰ ਆ। ਡੈਡੀ 2 ਮਿੰਟ ਭਰੀ ਜਾਂਦੇ ਆ। ਮੋਟਰ ਪੂਰੀ ਫੁੱਲ, ਪੂਰੀ ਸਾਫ ਆ ਪਾਣੀ, ਨਹਾਵਾਂਗੇ ਨਾ ਉਹ ਐਡੀ ਚੰਗਾ। ਹਾਂ, ਫਰੂਟੀ ਪੀਣ ਲੱਗਾਂਗੇ ਪਰ ਭਾਰੀ ਆਂਦੇ ਆ। ਚਲੋ ਮਿੱਤਰ, ਆਪਾਂ ਧੁਰ ਤੱਕ ਜਾ ਕੇ ਆਉਣੇ ਆ। ਆਈ ਫੋਨ ਥੋੜਾ ਫੜ ਲੈਣੇ ਆ। ਬਾਈ ਸਾਡੇ ਉਰੇ ਕੀਤਾ, ਤੁਹਾਨੂੰ ਦਿਖਾਉਣਾ ਸਾਰਾ ਕੁਝ। ਪਰ ਬਾੜੀ ਲੱਗੀ ਹੋਈ ਆ ਤੇ ਸਾਡੀ ਬੀਬੀ ਆਈ ਸੀ, ਪਰ ਉਹ ਉਧਰ ਦੂਜੋ ਪਾਸੋਂ ਆਈ ਸੀ। ਇੱਕ ਡੈਡੀ ਛੱਡ ਕੇ ਗਈ ਮੇਰਾ, ਬਾਹਲੀ ਦੂਰ ਆ ਸਾਡਾ ਖੇਤ, ਉਹਦਾ ਹੋਰ ਖੇਤ ਆ, ਉਹ ਵੀ ਸਾਡਾ ਖੇਤ ਅਸੀਂ ਲੈ ਲਿਆ ਹੁਣ। ਦੇਖੋ ਕਿੰਨੇ ਸਬਜ਼ੀਆਂ ਲੱਗੀਆਂ ਹੋਈਆਂ ਉਧਰ, ਕੱਦੂ ਕੱਦੂ ਲੱਗਿਆ ਹੋਇਆ, ਮਿਰਚਾਂ ਮਿਰਚਾਂ ਸਾਰਾ ਕੁਛ ਆ। ਉਧਰ ਲੈ ਕੇ ਆਉਂਦੇ ਆ। ਓਕੇ, ਆ ਜਾਓ ਫਿਰ। ਚੱਲਦੇ, ਠੰਡਾ ਠੰਡਾ ਪਾਣੀ ਸੇ ਟੈਕ ਲੈ ਕੇ ਆ ਦੂਜੇ ਪਾਸੋਂ ਨਿਕਲ ਜਾਂਗੇ। ਓਏ ਚਲੋ।
ਦੇਖ ਇੱਧਰ ਸਾਡੇ ਅਚਾਰ ਪਾਇਆ ਹੋਇਆ। ਹਾਂ, ਨਿਕਲਦਾ। ਮੈਂ ਡਿੱਗਣ ਲੱਗਾ, ਡਿੱਗੀ ਜਾਂਦਾ ਇੱਧਰ ਨੂੰ ਵੀ। ਚਲੋ, ਉਹ ਵਾਪਸ ਚਲੇ ਜਾਣਾ, ਜੋ ਘਾਹ ਫੂਸ ਵਾਲਾ ਹੁੰਦਾ, ਸੱਪ ਸੱਪ ਹੁੰਦਾ। ਦੇਖ ਸਕਦੇ ਹੋ। ਧੁਰ ਤੱਕ ਜਾ ਕੇ ਦੇਖ ਕੇ ਆਉਣੇ ਆ ਪਾਣੀ 'ਚ। ਉਹ ਮੈੜੀ ਇੱਕ ਵਾਰ ਫੇਰ ਜਾਇਆ ਮੈਂ ਧੁਰ ਤੱਕ। ਬੱਦਲ ਦੇਖੋ ਕਿਵੇਂ ਹੋਏ ਪਏ ਆ। ਦੇਖ ਲੈ, ਕਿੰਨੇ ਸੋਹਣੇ ਆ ਖੇਤ ਦਾ ਨਜ਼ਾਰਾ। ਫਿਰ ਕੀ ਲੈਣਾ ਬਾਕੀ ਦੁਨੀਆ ਤੋਂ, ਜੋ ਆਪਣਾ ਖੇਤ ਇੰਨਾ ਸੋਹਣਾ, ਕੀ ਲੈਣਾ ਦੁਨੀਆ ਤੋਂ। ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣਾ ਹੈ ਕਿ ਪਨੀਰੀ ਕਿੰਨੀ ਇੱਥੇ ਲੱਗਣੀ ਆ। ਆ ਤੁਹਾਨੂੰ ਦਿਖਾਉਣਾ ਇੱਥੇ ਪਨੀਰੀ ਲੱਗੀ ਹੋਈ ਆ, ਲੱਗੂਗੀ ਅੱਜ। ਆ ਜਾਓ। ਹਾਂ, ਦੇਖੋ ਕਿਹਦਾ ਪੋਲਾ ਪੋਲਾ। ਆਹ ਵੇਖੋ। ਵੀਡੀਓ ਜੋੜਨਾ ਸੀ ਨਾ। ਜਿਹੜੇ ਮੈਂ 2 ਮਿੰਟ।
ਕਿਆ ਵਾ ਮੈਂ ਬੋਲਦਾ?
ਹੁਣ ਕਿਹੜਾ ਉਹਦਾ ਚੰਨੀ ਦਾ। ਹੁਣ ਆਪਾਂ ਘਰੇ ਚੱਲਦੇ ਆ, ਡੈਡੀ ਕਹਿੰਦਾ ਹਨੇਰਾ ਹੋ ਜੂ, ਹਨੇਰਾ ਹੋ ਜੂਗਾ। ਚਲੋ ਫਿਰ। ਬੋਲੀ ਜਾਂਦੇ ਆ। ਪੱਠੇ ਲੈਣ ਆ ਗਏ ਬਸ, ਖੇਤੋਂ ਆ ਗਏ ਸੀ ਹੁਣ ਪੱਠੇ ਲੈਣ ਆ ਗਏ। ਓਕੇ, ਹੁਣ ਆਪਾਂ ਪੱਠੇ ਵੱਢਣ ਜਾਂਦੇ ਆ, ਤੁਹਾਨੂੰ ਮਾੜਾ ਮੋਟਾ ਦਿਖਾਵਾਂਗੇ। ਤੁਸੀਂ ਦੇਖੋ ਖਾਲ ਭਰੀ ਹੋਈ ਆ, ਬੱਦਲ ਦੇਖੋ।
ਲੈ।
ਆਪਣਾ ਕਿਹੜੇ ਕੈਂਸਲ ਹੋ ਗਿਆ, ਹੁਣ ਆਪਾਂ ਘਰੇ ਆ ਗਏ। ਕੋਈ ਚਲੋ ਪੱਠੇ ਵੱਢ ਕੇ ਲੈ ਕੇ 2 ਮਿੰਟ ਸੈਰ ਕਰਨ ਜਾਣਾ ਸੀ, ਘਰੇ ਆ ਗਏ। ਆ ਕੀ ਹੋਇਆ ਯਾਰ, ਹੁਣ ਕੀ ਸ਼ਕਲ ਦਿਖਦੀ ਆ? ਇਹ ਗਰਮ, ਇੱਕ ਗਰਮੀ ਵਾਲੀ ਆ। ਚਲੋ ਸਿੱਧਾ ਹੁਣ ਡਾਇਰੈਕਟ ਸਟੂਡੀਓ ਚ ਮਿਲਦਾ। ਤੇ ਦੋਸਤੋ, ਆਪਾਂ ਹੁਣ ਆਪਾਂ ਬਲੌਗ ਉਰੀ ਬੰਦ ਕਰਦੇ ਆ। ਹੁਣ ਐਂਡ ਹੀ ਕਰਨੀ ਆ। ਓਕੇ, ਬਸ ਲਾਈਕ ਅਤੇ ਕਮੈਂਟ ਕਰ ਦਿਓ ਅਤੇ ਕਮੈਂਟ ਪਿਆਰਾ ਕਰਿਓ ਅਤੇ ਹੋਰ ਫੋਲੋ ਕਰ ਦਿਓ।